Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਹਲਵਾ ਕੱਦੂ, ਜਿਹਨੂੰ ਪੇਠਾ ਵੀ ਬੋਲਿਆ ਜਾਂਦਾ। ਤੇ ਇਹਨੂੰ ਅੱਜ ਬਣਾਵਾਂਗੇ ਆਪਾਂ ਵੜੀ ਪਾ ਕੇ, ਬਿਲਕੁਲ ਬਿਨਾਂ ਪਿਆਜ਼, ਲਸਣ, ਅਦਰਕ, ਟਮਾਟਰ ਤੋਂ। ਕਿਸ ਤਰ੍ਹਾਂ ਬਣਾਵਾਂਗੇ ਉਹ ਅੱਗੇ ਤੁਸੀਂ ਵੀਡੀਓ 'ਚ ਬਣੇ ਰਹੋ। ਤੇ ਇਹਨੂੰ ਕੱਟਣਾ ਸ਼ੁਰੂ ਕਰ ਦਿੰਦੇ ਹਾਂ ਜੀ। ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ। ਇਹ ਹੈਗਾ ਜੀ 1 ਕਿਲੋ ਹਲਵਾ ਜੇ ਇਹਨੂੰ, ਕਿਉਂਕਿ ਸਾਨੂੰ ਜਿੰਨੇ ਦੀ ਲੋੜ ਸੀ ਆਪਾਂ ਓਨਾ ਕੁ ਲੈ ਲਿਆ। ਤੇ ਇਹਨੂੰ ਆਪਾਂ ਕੱਟ ਲੈਂਦੇ ਹਾਂ ਤੇ ਬੀ ਬੀ ਕੱਢਾਂਗੇ ਆਪਾਂ। ਜਿਹੜਾ ਹਲਵਾ ਬਣਾਉਣਾ ਇਹ ਬਿਨਾਂ ਛਿੱਲੇ ਤੋਂ ਬਣਾਵਾਂਗੇ ਅੱਜ ਤੇ ਵੜੀ ਪਾ ਕੇ ਬਣਾਵਾਂਗੇ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਬਹੁਤ ਹੀ ਸਵਾਦ ਬਣਦਾ ਤੇ ਖਾਣ ਵਿੱਚ ਵੀ ਬਹੁਤ ਵਧੀਆ ਲੱਗਦਾ। ਇਹਨੂੰ ਤੁਸੀਂ ਕਿਸੇ ਵੀ ਚੀਜ਼ ਦੇ ਨਾਲ, ਰੋਟੀ ਨਾਲ ਜਾਂ ਚੌਲਾਂ ਨਾਲ ਵੀ ਖਾ ਸਕਦੇ ਹੋ। ਤੇ ਇੱਕ ਹਲਵੇ ਕੱਦੂ ਨੂੰ ਪਹਿਲਾਂ ਕੱਟ ਲੈਂਦੇ ਹਾਂ, ਬੀ ਇਹਦੇ ਉਤਾਰ ਲਾਂਗੇ ਆਪਾਂ ਤੇ ਇਹਨੂੰ ਛਿੱਲਣਾ ਨਹੀਂ ਹੈ। ਹਲਵੇ ਕੱਦੂ ਦੇ ਆਪਾਂ ਬੀ ਬੀ ਆ ਜਿਹੜੇ, ਇਹਨਾਂ ਨੂੰ ਆਪਾਂ ਕੱਢ ਦਾਂਗੇ, ਕਿਉਂਕਿ ਬੀਜ ਨੇ ਜਿਹੜੇ ਇਹ ਪੱਕੇ ਨੇ। ਹਲਵੇ ਕੱਦੂ ਦੇ ਜਿਹੜੇ ਬੀਜ ਥੋੜੇ ਕੂਲੇ ਕੂਲੇ ਹੋਣ ਉਹ ਆਪਾਂ ਪਾ ਸਕਦੇ ਹਾਂ, ਪੱਕੇ ਬੀਜ ਨਹੀਂ ਵਧੀਆ ਲੱਗਦੇ ਸਬਜ਼ੀ ਦੇ ਵਿੱਚ। ਤੇ ਇਹਨਾਂ ਬੀਆਂ ਨੂੰ ਆਪਾਂ ਸਾਰਿਆਂ ਨੂੰ ਕੱਢ ਦਾਂਗੇ। ਹਲਵੇ ਦੇ ਬੀ ਆਪਾਂ ਸਾਰੇ ਕੱਢਤੇ ਨੇ ਤੇ ਹੁਣ ਇਹਨੂੰ ਕਟਿੰਗ ਕਰ ਲੈਂਦੇ ਹਾਂ ਜੀ। ਬਿਲਕੁਲ ਬਰੀਕ ਬਰੀਕ ਕਰਾਂਗੇ, ਮੋਟੇ ਮੋਟੇ ਪੀਸ ਨਹੀਂ ਆਪਾਂ ਕਰਨੇ। ਹਲਵੇ ਕੱਦੂ ਦੀ ਆਪਾਂ ਕਟਿੰਗ ਕਰ ਲਈ ਹੈ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਾਂ ਬਰੀਕ ਬਰੀਕ ਪੀਸ ਆ ਜਿਹੜੇ ਪਤਲੇ ਪਤਲੇ ਇਹ ਕੀਤੇ ਨੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਸਾਲੇ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜਾਂ ਇੱਥੇ ਮੈਂ ਲਿਆ 1 ਕੱਪ ਦਹੀਂ। ਤੁਸੀਂ ਖੱਟਾ ਮਿੱਠਾ ਤਾਜ਼ਾ ਕੋਈ ਵੀ ਦਹੀਂ ਲੈ ਸਕਦੇ ਹੋ। ਤੇ ਇਹਨੂੰ ਪਾ ਦਾਂਗੇ ਜੀ ਆਪਾਂ ਸਬਜ਼ੀ ਦੇ ਉੱਤੇ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਮਸਾਲੇ। ਤੇ ਮਸਾਲਿਆਂ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ 1 ਚਮਚ ਲੂਣ, ਅੱਧਾ ਚਮਚ ਹਲਦੀ ਤੇ 1 ਚਮਚ ਪਾਵਾਂਗੇ ਆਪਾਂ, ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਜਿਹੜੀ ਕਸ਼ਮੀਰੀ ਲਾਲ ਮਿਰਚ ਕਲਰ ਦੇਣ ਵਾਸਤੇ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ, ਕਿਉਂਕਿ ਕੱਚੇ ਜੀਰੇ ਦਾ ਟੇਸਟ ਆ ਇਹਦੇ ਵਿੱਚ ਜਿਹੜਾ ਬਹੁਤ ਵਧੀਆ ਆਉਂਦਾ। ਇਹਨਾਂ ਮਸਾਲੇ ਪਾਉਣ ਤੋਂ ਬਾਅਦ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇੱਥੇ ਕੱਚਾ ਤੇਲ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕਰ ਦਿੰਦੇ ਹਾਂ ਜੀ ਮਿਕਸ। ਮਸਾਲੇ ਆਪਾਂ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਲਓ ਜੀ, ਆਪਾਂ ਮਸਾਲੇ ਜਿਹੜੇ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ। ਤੇ ਹੁਣ ਇਹਨੂੰ ਆਪਾਂ ਹਲਵੇ ਨੂੰ ਰੱਖ ਦਾਂਗੇ ਜੀ 5 ਤੋਂ 10 ਮਿੰਟ ਰੈਸਟ ਤੇ। ਤੇ ਹੁਣ ਇੱਧਰ ਆਪਾਂ ਚੱਲਦੇ ਹਾਂ ਜੀ ਚੁੱਲ੍ਹੇ ਵੱਲ।
ਅੱਗ ਬਾਲ ਕੇ ਆਪਾਂ ਕੜਾਹੀ ਰੱਖ ਦਿੱਤੀ ਹੈ ਚੁੱਲ੍ਹੇ ਤੇ, ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਤੇਲ। ਤੇ ਤੇਲ ਨੂੰ ਕਰ ਲੈਂਦੇ ਆ ਗਰਮ। ਇਹ ਨੇ ਜੀ ਆਪਣੀਆਂ ਵੜੀਆਂ, ਮੂੰਗ ਦਾਲ ਦੀਆਂ ਘਰ ਦੀਆਂ ਬਣੀਆਂ ਹੋਈਆਂ ਵੜੀਆਂ ਨੇ। ਤੁਸੀਂ ਚੈਨਲ ਤੇ ਜਾ ਕੇ ਪੂਰੀ ਵੀਡੀਓ ਵੇਖ ਸਕਦੇ ਹੋ। ਤੇ ਇਹਨਾਂ ਵੜੀਆਂ ਨੂੰ ਹੁਣ ਆਪਾਂ ਤੇਲ ਦੇ ਵਿੱਚ ਫਰਾਈ ਕਰਕੇ ਤੇ ਫਿਰ ਆਪਾਂ ਹਲਵੇ ਵਿੱਚ ਪਾਵਾਂਗੇ। ਤੇ ਇੱਧਰ ਤੇਲ ਵੀ ਆਪਣਾ ਗਰਮ ਹੋ ਗਿਆ ਤੇ ਹੁਣ ਇਹਨਾਂ ਨੂੰ ਵੜੀਆਂ ਨੂੰ ਕਰ ਲੈਂਦੇ ਹਾਂ ਤੇਲ 'ਚ ਪਾ ਕੇ ਫਰਾਈ। ਵੜੀਆਂ ਆਪਣੀਆਂ ਹੋ ਗਈਆਂ ਫਰਾਈ, ਤੁਸੀਂ ਦੇਖ ਸਕਦੇ ਹੋ ਕਿ ਕਲਰ ਚੇਂਜ ਹੋ ਗਿਆ। ਹੁਣ ਇਹਨਾਂ ਵੜੀਆਂ ਨੂੰ ਕੱਢ ਲੈਂਦੇ ਆ ਪਲੇਟ ਵਿੱਚ। ਇੱਥੇ ਮੈਂ ਲਏ ਨੇ ਤੜਕੇ ਵਾਸਤੇ ਕੁਛ ਖੜੇ ਮਸਾਲੇ, ਤੇ ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਚੁਟਕੀ ਇੱਕ ਪਾਵਾਂਗੇ ਹਿੰਗ ਦੀ। ਹਿੰਗ ਨਾਲ ਜਿਹੜਾ ਟੇਸਟ ਆ ਹਲਵੇ ਕੱਦੂ ਦਾ ਬਹੁਤ ਵਧੀਆ ਹੁੰਦਾ। ਤੇ ਨਾਲ ਹੀ ਇੱਕ ਪਾ ਦਾਂਗੇ ਤੇਜ ਪੱਤਰ, ਕਿਉਂਕਿ ਆਪਾਂ ਕੱਚਾ ਜੀਰਾ ਹਲਵੇ ਵਿੱਚ ਪਾਇਆ। ਇਹਦੇ ਵਾਸਤੇ ਆਪਾਂ ਲਵਾਂਗੇ ਅੱਧਾ ਚਮਚ ਜੀਰੇ ਦਾ ਤੇ ਇੱਕ ਚਮਚ ਲਈ ਆਪਾਂ ਰਾਈ ਤੇ ਦੋ ਲਈਆਂ ਨੇ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਮੈਂ ਤੋੜ ਕੇ ਦੋ ਹਿੱਸਿਆਂ ਵਿੱਚ ਕਰ ਲਿਆ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਤੜਕਾ ਲੈਂਦੇ ਹਾਂ। ਸੁੱਕੇ ਮਸਾਲੇ ਚੰਗੀ ਤਰ੍ਹਾਂ ਤੜਕ ਗਏ ਨੇ ਤੇ ਨਾਲ ਹੀ ਹੁਣ ਇੱਥੇ ਪਾ ਲੈਂਦੇ ਹਾਂ ਜੀ ਆਪਾਂ ਹਲਵਾ ਕੱਦੂ। ਇਹਨੂੰ ਕਰ ਦਿੰਦੇ ਆ ਮਿਕਸ। ਤੁਸੀਂ ਇੱਕ ਵਾਰੀ ਬਿਨਾਂ ਪਿਆਜ਼ ਲਸਣ ਤੋਂ ਸਬਜ਼ੀ ਜਿਹੜੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਆ। ਪਤਾ ਹੀ ਨਹੀਂ ਲੱਗਦਾ ਵੀ ਇਹਦੇ ਵਿੱਚ ਪਿਆਜ਼ ਅਦਰਕ ਪਾਇਆ ਕਿ ਨਹੀਂ ਪਾਇਆ। ਤੇ ਹੁਣ ਇਹਨੂੰ ਆਪਾਂ ਢੱਕ ਕੇ 5 ਮਿੰਟ ਵਾਸਤੇ ਪਕਾਵਾਂਗੇ। ਸਬਜ਼ੀ ਨੂੰ ਆਪਾਂ 5 ਮਿੰਟ ਪਕਾ ਲਿਆ ਢੱਕ ਕੇ, ਤੇ ਹੁਣ ਇਹਨੂੰ ਕਰ ਲੈਂਦੇ ਹਾਂ ਜੀ ਇੱਕ ਵਾਰੀ ਚੈੱਕ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ 'ਚ ਪਾਣੀ ਹੀ ਜਿਹੜਾ ਸਬਜ਼ੀ ਨੇ ਛੱਡਿਆ ਉਹ ਸਾਰਾ ਸੁੱਕ ਗਿਆ। ਹੁਣ ਆਪਾਂ ਇੱਥੇ ਜਿਹੜਾ ਮਸਾਲੇ ਵਾਲਾ ਪਾਣੀ ਹੈ ਬਚਿਆ ਹੋਇਆ, ਇਹ ਆਪਾਂ ਪਾ ਦਿੰਦੇ ਹਾਂ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਜਿਹੜੀਆਂ ਫਰਾਈ ਕੀਤੀਆਂ ਨੇ ਵੜੀਆਂ, ਇਹਨਾਂ ਨੂੰ ਮੈਂ ਤੋੜ ਲਿਆ ਸੀ। ਤੇ ਇਹਨਾਂ ਨੂੰ ਕਰਕੇ ਚੰਗੀ ਤਰ੍ਹਾਂ ਮਿਕਸ ਤੇ 4-5 ਮਿੰਟ ਵਾਸਤੇ ਆਪਾਂ ਹੋਰ ਇਹਨਾਂ ਨੂੰ ਢੱਕ ਕੇ ਬਣਾ ਲਾਂਗੇ।
ਚਲੋ ਜੀ, ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਹੈ ਤਿਆਰ। ਦੇਖੋ, ਜਿਸ ਤਰ੍ਹਾਂ ਦੀ ਸਬਜ਼ੀ ਸਾਨੂੰ ਚਾਹੀਦੀ ਆ, ਉਸੇ ਤਰ੍ਹਾਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਤੇ ਹੁਣ ਇੱਥੇ ਤੁਸੀਂ ਚਾਹੋ ਤੇ ਇਹਨੂੰ ਘੋਟ ਵੀ ਸਕਦੇ ਹੋ ਸਬਜ਼ੀ ਨੂੰ, ਤੇ ਆਪਾਂ ਰੱਖਾਂਗੇ ਜੀ ਇਸੇ ਤਰ੍ਹਾਂ ਦੀ, ਕਿਉਂਕਿ ਬੱਚੇ ਇਸੇ ਤਰ੍ਹਾਂ ਦੀ ਪਸੰਦ ਕਰਦੇ ਨੇ। ਤੇ ਹੁਣ ਆਪਾਂ ਸਬਜ਼ੀ ਨੂੰ ਕਰ ਲੈਂਦੇ ਜੀ ਭਾਂਡੇ ਵਿੱਚ ਕੱਢ ਕੇ ਸਰਵ। ਤੇ ਲਓ ਜੀ, ਆਪਣੀ ਸਬਜ਼ੀ ਹੋ ਗਈ ਜੇ ਬਣ ਕੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਈ ਹੈ ਤੇ ਖਾਣ ਵਿੱਚ ਵੀ ਬਹੁਤ ਸਵਾਦ। ਤੇ ਅੱਜ ਦੀ ਸਬਜ਼ੀ ਨੂੰ ਤੜਕਾ ਵੀ ਆਪਾਂ ਬਿਲਕੁਲ ਸਿੰਪਲ ਜਿਹਾ ਲਾਇਆ, ਬਿਨਾਂ ਪਿਆਜ਼, ਲਸਣ, ਟਮਾਟਰ ਤੋਂ। ਕੋਈ ਨਹੀਂ ਕਹਿ ਸਕਦਾ ਵੀ ਬਿਨਾਂ ਟਮਾਟਰ, ਲਸਣ, ਪਿਆਜ਼ ਤੋਂ ਸਬਜ਼ੀ ਆ ਜਿਹੜੀ ਅੱਜ ਦੀ ਆਪਾਂ ਬਣਾ ਕੇ ਤਿਆਰ ਕੀਤੀ ਹੈ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਹੈ ਸਾਡੀ ਉਹ ਕਿਸ ਤਰ੍ਹਾਂ ਦੀ ਲੱਗੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਮੇਰੇ ਸਟਾਈਲ ਨਾਲ, ਪੂਰੇ ਦੇਸੀ ਸਟਾਈਲ ਨਾਲ ਹਲਵੇ ਕੱਦੂ ਦੀ ਸਬਜ਼ੀ। ਤੇ ਇਹਨੂੰ ਤੁਸੀਂ ਤੰਦੂਰੀ ਰੋਟੀ ਨਾਲ ਖਾਓ, ਚਾਹੇ ਚੌਲਾਂ ਨਾਲ ਖਾਓ, ਫੁਲਕੇ ਨਾਲ ਖਾਓ, ਪਰੌਂਠੀ ਨਾਲ ਖਾਓ, ਜਿਸ ਚੀਜ਼ ਨਾਲ ਤੁਹਾਡਾ ਮਨ ਕਰਦਾ ਤੁਸੀਂ ਖਾ ਸਕਦੇ ਹੋ। ਸਬਜ਼ੀ ਖਾਣ ਵਿੱਚ ਬਹੁਤ ਸਵਾਦ ਲੱਗਦੀ ਆ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਜੀ ਐਂਡ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।